ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਵੱਡੇ ਭਾਈ ਚਮਕੌਰ ਲਵੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨੇ ਪ੍ਰਿੰਟ ਵਾਲੀਆਂ ਚੀਜ਼ਾਂ ਦਿਖਾਵਾਂਗੇ ਤੇ ਚੀਜ਼ਾਂ ਦਿਖਾਵਾਂਗੇ ਹੀਰੇ ਕਹਿ ਸਕਦੇ ਹਾਂ ਆਪਾਂ। ਇੱਕ ਪਹਿਲਾ ਸੂਆ ਤਾਜੀ ਸੂਈ ਨਾਲ ਇੰਪੋਰਟਡ ਸੀਮਨ ਦੀ ਬੱਛੀ ਤੇ ਇੱਕ ਨਗੀਨਾ ਆਹਾ, ਇਹ ਹੈਗੀ ਆ ਗੱਬਣ। ਕੁਆਲਿਟੀ ਤੁਹਾਨੂੰ ਇਹਦੀ ਆਪੇ ਦੱਸ ਦੂ ਵੀ ਇਹ ਚੀਜ਼ ਕੀ ਆ। ਤੇ ਇੱਕ ਜਿਹੜੀ ਮੇਰੇ ਇੱਧਰਲੇ ਬੰਨੇ ਖੜੀ ਆ ਬੱਛੀ, ਫਾਰਮ ਦੀ ਬੱਛੀ ਆ, ਇਹ ਹੈਗੀ ਆ ਸੱਜਣੋ 5 ਮਹੀਨਿਆਂ ਦੀ ਗੱਬਣ। ਕੁਆਲਿਟੀ ਕਬੂਲਟੀ ਇਹਦੀ ਵੀ ਤੁਹਾਡੇ ਸਾਹਮਣੇ ਆ। ਅੱਜ ਤੁਸੀਂ ਨੇ ਦੱਸਣਾ ਮੈਨੂੰ ਕਮੈਂਟ ਕਰਕੇ ਵੀ ਇਹ ਕੁਆਲਿਟੀਆਂ ਕਿੱਦਾਂ ਦੀਆਂ ਨੇ ਜਿਹੜੀਆਂ ਤੁਹਾਨੂੰ ਮੈਂ ਅੱਜ ਦਿਖਾ ਰਿਹਾ ਔਨ the screen. ਤੇ ਬਾਕੀ ਆ ਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਤਿੰਨਾਂ ਦਾ ਜਿਹੜਾ ਰੇਟ ਆ, ਰੇਟ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰੇ ਸਾਡੇ।
ਹੋਰ ਕਿਵੇਂ ਆ?
ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ ਬਾਕੀ।
ਚੜ੍ਹਦੀ ਕਲਾ? ਹਾਂ, ਇਸ ਵਾਰੀ ਮੈਨੂੰ ਐ ਲੱਗਿਆ ਵੀ ਜਿਵੇਂ ਤਾਂ ਬਾਹਲੀ ਸ਼ਿੱਦਤ ਨਾਲ ਪਸ਼ੂ ਪਾਲਕ
ਥੋੜਾ ਜਿਹਾ। ਹਾਂ ਬਾਈ, ਹੁਣ ਥੋੜੀ ਗਰਮੀ ਆਹ ਗਰਮੀ ਲੰਘ ਗਈ, ਹੁਣ ਸਿਆਲ ਦਾ ਟਾਈਮ ਆ ਗਿਆ ਭਰਾ ਮੇਰੇ।
ਹੁਣ ਆਪਣਾ ਪ੍ਰਿੰਟਡ ਚੀਜ਼ਾਂ
ਹਾਂ, ਪ੍ਰਿੰਟਡ ਨਸਲ ਵਾਲੀ ਦੁੱਧ ਬੈਠ ਵਧੀਆ
ਇੱਕ ਗੱਲ ਹੋਰ ਦੱਸਦਾ ਨਾ, ਇਸ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ ਤੇ ਨਗ 6 ਤੋਂ 7 ਬਾਹਰ ਖੜੇ ਨੇ।
ਹਾਂ, ਥੋੜੇ ਮੈਂ ਤਿੰਨ ਕੀ ਪਾਉਣਾ।
ਉਹ ਵੀ ਐ ਮੰਨ ਲਾ ਵੀ ਇਹ ਤੋਂ ਬਾਅਦ ਹੀ ਆਉਣ ਦਾ ਵੇ ਕਰ ਦਾਂਗੇ ਨਾ।
ਹਾਂ ਵੀ ਥੋੜਾ ਜਿਹਾ ਮੈਂ ਵੱਧ ਹੀ ਨਹੀਂ ਪਾ ਕੇ ਰੱਖਦਾ, ਮੈਂ ਤਿੰਨ ਕੇ ਬਸ ਦਿਖਾਉਂਦਾ ਵੀਡੀਓ ਜ਼ਿਆਦਾ।
ਆ ਤਿੰਨ ਪਸ਼ੂ ਦਿਖਾਵਾਂਗੇ, ਤਿੰਨ ਤਿੰਨ ਕਰਕੇ, ਤਿੰਨ ਤਿੰਨ ਕਰਕੇ ਜਿਹੜੀ ਲੜੀ ਆ ਉਹ ਲਗਾਤਾਰ ਹੁਣ ਵੀਡੀਓ ਦੀ ਜਾਰੀ ਰਹੂਗੀ ਨਾ।
ਹਾਂ, ਹੁਣ ਚੱਲੀ, ਹਾਂ ਚੱਲੀ ਜਾਊਗੀ। ਹਾਂ ਹੁਣ ਮੈਂ ਹਾਂ, ਸੂਈ ਹੋਈ ਭਰੂਣ ਬੱਸੀ ਆ, ਮਗਰ ਵੀ ਇੰਪੋਰਟਡ ਬੱਸੀ ਆ।
ਉਧਰੋਂ ਸ਼ੁਰੂ ਕਰ ਲਈ ਸੂਈ ਹੋਈ ਤੋਂ।
ਜਿਹੜੇ ਕਿਹੜੇ ਸੀਮਨ ਦੀ ਮੈਂ ਪਾਪ ਜੀ ਤੋਂ ਫਾਰਮ ਤੋਂ ਬੰਦੇ ਤੋਂ ਲਈ ਆ, ਉਹਨੂੰ ਆਪਾਂ ਪੁੱਛ ਕੇ ਦੱਸ ਦਾਂਗੇ ਵੀ ਕਿਹੜੇ ਸੀਮਨ ਦੀ ਆ।
ਹਾਂਜੀ, ਪਹਿਲਾਂ ਤਾਂ ਇਹਦਾ ਆਰਡਰ ਦਿਖਾ ਕਰੀਏ।
ਬਹੁਤ ਬਹੁਤ ਚੰਗੀ ਆ ਬਈ, ਬਹੁਤ ਚੰਗੇ ਅੱਖਰ ਲਿਖਿਆ ਪਰਮਾਤਮਾ ਦੀ ਕਿਰਪਾ ਨਾਲ ਇਹਦੇ ਬੱਸੀ ਦੇ।
ਸੂਆ ਪਹਿਲਾ, 2.5 ਕੁ ਸਾਲਾਂ ਦੀ ਬਾਈ ਕਹਿੰਦਾ ਉਮਰ ਹੈ।
ਭਰੂਣ ਬੱਸੀ 2.5 ਸਾਲ ਦੀ ਆ ਵੀਰੇ। ਜਿਹਤੋਂ ਬੰਦੇ ਤੋਂ ਲਈ ਆ ਮੈਂ, ਆਪਾਂ ਦੋ ਨਗ ਲਏ ਉਹ ਤੋਂ ਬੰਦੇ ਤੋਂ ਕਾਹ ਬੱਸੀ ਲਈ ਆ।
ਠੀਕ ਹੈ, ਤੇ ਨਾਲ ਵੀ ਇਹਦੇ ਬੱਛੀ ਆ ਗਈ ਜੇ ਗੱਲਬਾਤ ਕਰ ਲਈਏ।
ਹਾਂ ਹਾਂ, ਨਾਲ ਹੀ ਬੱਸੀ ਆ, ਆਪ ਵੀ ਬੱਸੀ ਆ ਵੀਰੇ।
ਹਾਂ, ਨਾਲ ਵੀ ਇਹਦੇ ਬੱਛੀ ਆ ਗਈ ਤੇ ਆਪ ਵੀ ਬਾਈ ਕਹਿੰਦਾ ਬੱਛੀ ਆ, ਤੇ ਨਾਲ ਜਿਹੜੀ ਬੱਛੀ ਆ ਨਾ, ਬੱਛੀ ਬਹੁਤ ਟੌਪ ਕੁਆਲਿਟੀ ਆ।
ਹਾਂ, ਬਹੁਤ ਸੋਹਣੀ ਆ ਬਾਈ, ਬਾਹਲੀ ਪਿਆਰੀ ਆ ਬੱਸੀ ਦੇਖੀ ਜਮਾ ਛੋਟਾ ਛੋਟਾ ਕਰਨੀ ਆ ਬਿਸਕੁਟ ਏਡੇ ਏਡੇ ਜਮਾ।
ਇੱਥੋਂ ਦਿਖਾ ਦੇ। ਤੇ ਨੱਕ ਵੀ ਵਾਈਟ ਆ, ਆਪਣਾ ਗੁਲਾਬੀ ਆ ਗਿਆ ਸੌਰੀ, ਤੇ ਪੈਰ ਨੇ ਜਿਹੜੇ ਪੈਰ ਵੀ ਗੁਲਾਬੀ ਆ ਗਏ ਜੀ।
ਬਹੁਤ ਸੋਹਣੀ ਆ ਵੀਰੇ ਜਿੰਨੀ ਕਹਿੰਦੇ ਆ। ਪੈਰ ਵੀ ਬਹੁਤ ਸੋਹਣੀ ਆ, ਜਿੰਨੇ ਹੈਗੇ ਚੰਗੇ, ਇਹਨੂੰ ਵੀ ਵੱਧ ਕੇ ਆ ਵੀਰੇ ਯਾਰ। ਦੇਖੀ ਇੱਕ ਨੰਬਰ ਬੱਸੀ ਆ ਯਾਰ ਵੀਰੇ।
ਚੀਜ਼ ਆ ਗਈ ਪੂਰੀ ਇੰਪੋਰਟਡ। ਤੇ ਆ ਜਾਓ ਗਿਆਨੀ ਜੀ, ਖੋਲ ਕੇ ਤੋੜ ਦੋ।
ਹਾਂ ਲੈ
ਤੇ ਕੱਦ ਬੈੱਡ ਹੈਗਾ ਬੱਛੀ ਦਾ ਚੰਗਾ ਤੇ ਬਾਡੀ ਵਾਲੀ ਬੱਛੀ ਆ ਜੇ ਗੱਲਬਾਤ ਕਰ ਲਈਏ।
ਦਿਖਾ ਦੇ ਬਾਈ ਤੋਰ ਕੇ।
ਆਰਡਰ ਹੈਗਾ,
ਜਿਹਨੇ ਚੌਣ ਵੀਰੇ ਦੋ ਚਾਰ ਸੂਏ ਰੱਖਣੀਆਂ ਭਰਾ ਮੇਰੇ, ਨਾਲੇ ਬੱਸੀਆਂ ਦੇ ਘਰ ਭਰ ਦੂ ਪਰਮਾਤਮਾ ਦੀ ਕਿਰਪਾ ਨਾਲ।
ਹਾਂ, ਤੇ ਆਰਡਰ ਆ ਜਿਹੜਾ, ਆਰਡਰ ਇਹਦਾ ਸੱਜਣੋ ਹੈਗਾ ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਫਿਕਸ ਆਰਡਰ ਹੈ। ਬਾਡੀ ਵਾਲੀ ਬੱਛੀ ਆ ਗਈ ਤੇ ਸੂਆ ਆ ਗਈ ਪਹਿਲਾ
ਭਲੂਣ ਬੱਸੀ ਆ ਵੀਰੇ, ਬਾਡੀ ਬੁੱਡੀ ਦੀ ਬਾਹਲੀ ਅੰਤਰ ਆ ਬਾਈ, ਚੰਗੀ ਆ।
ਤੇ ਨਾਲ ਵੀ ਇਹਦੇ ਬੱਛੀ ਆ ਗਈ ਹੈ ਨਾ।
ਨਾਲ ਵੀ ਬੱਸੀ ਆ ਤੇ ਆਪ ਵੀ ਬੱਸੀ ਆ ਭਰਾ।
ਤੇ ਬਾਕੀ ਤੋਰਾ ਤੂਰਾ ਚੈੱਕ ਕਰ ਸਕਦੇ ਹੋ, ਕੁਆਲਿਟੀ ਕਬੂਲਟੀ ਬੱਛੀ ਦੀ ਬਹੁਤ ਟੌਪ ਆ ਗਈ। ਤੇ ਗਹਿਰੀ ਆਰਡਰ ਦਿਖਾ ਦੇ ਸਮਾਰ ਕੇ ਲਾ ਜਾਣੀ ਦੇ।
ਆਰਡਰ ਬਿਲਕੁਲ ਦਿਖਾ ਦੇ, ਆਰਡਰ ਕਿੰਨੀ ਹੁੰਦਾ ਜੇ ਯਾਰ ਬਾਈ। ਤੇ ਪਿੱਛੋਂ ਉੱਤੋਂ ਤੋਂ ਹੀ ਮਾਰ ਦੇ, ਬਾਡੀ ਬੁੱਡੀ ਦਿਖਾ ਦੇ ਬਾਈ ਬੈਠ ਦੀ।
ਹਾਂ, ਆਰਡਰ ਆ ਗਿਆ ਬਿਲਕੁਲ ਫਿਕਸ। ਹਾਂ, ਬਾਡੀ ਬੂਡੀ ਦੀ ਵੀ ਲਾਜਵਾਬ ਆ ਉੱਤੋਂ, ਤੇ ਆਰਡਰ ਊਡਰ ਵੀ ਐ ਨੂੰ ਤੋੜ ਦੇ, ਥੋੜੀ ਲੰਬੀ ਹੋਰ ਤੋੜ ਦੇ ਗਹਿਰੀ, ਸਾਰੀ ਦਿਖਾ ਦੇ ਇੱਥੋਂ ਬਈ, ਇੱਥੋਂ ਐਨ ਦਿਖਾ ਦੇ ਸਮਾਰ ਕੇ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਕੋਈ ਚੱਕਰ ਨਹੀਂ ਭਰਾ ਮੇਰਾ।
ਕਮਾ ਲਓ ਜੀ।
ਘੁਮਾ ਲਓ, ਘੁਮਾ ਲਓ, ਘੁਮਾ ਲਓ।
ਤੇ ਠੰਡੀ ਠੁੰਡੀ ਬਹੁਤ ਆ ਵੀਰੇ, ਮਾਰੇ ਹੱਥ ਮਾਰ ਕੇ।
ਹਾਂ, ਤੇ
ਸੀਲ ਠੰਡੀ ਤਾਂ ਵਾਧੂ ਆ ਵੀਰੇ। ਕਿਰਾਂ ਲੈ ਦੇਖ ਲੈ, ਐ ਖੜੀ ਆ ਮੌਜਾਂ ਨਾਲ।
ਇੱਥੋਂ ਫੇਸ ਕੁਆਲਿਟੀ ਦੇ ਵੀ ਮਾਰ ਦੇ ਗਰੀ ਕੈਮਰਾ ਓਏ।
ਬਹੁਤ ਫੇਸ ਕੁਆਲਿਟੀ ਦਿਖਾ ਦੇ ਭਰਾ ਮੇਰੇ, ਇੱਕ ਨੰਬਰ ਬੱਸੀ ਆ ਵੀਰੇ।
ਖੜਨੀ ਖੁੜਨੀ ਉਹੀ ਗੱਲ ਆ ਵੀ ਮੇਲੇ ਵਾਲਾ ਸਿਸਟਮ ਹੀ ਆ।
ਖੁੜਨੀ ਬਹੁਤ ਜਮੀ ਬਿਲਕੁਲ ਵੀਰੇ, ਠੰਡੀ ਸੀਲ ਜਿਵੇਂ ਆਇਆ ਕੁਛ ਵੀ ਨਹੀਂ ਕਹਿੰਦੀ ਭਰਾ ਮੇਰੇ, ਭਲੂਣ ਬੱਸੀ ਆ, ਔਲ ਸੌਲ ਜਮੀ ਨਹੀਂ ਕਰਦੀ ਤੇਰਾ GuRi.
ਹਾਂ, ਜਿਵੇਂ ਆਪਾਂ ਕਹਿ ਦਈਏ ਨਾ ਵੀ ਮੇਲੇ ਦੇ ਵਿੱਚ ਪਸ਼ੂ ਖੜਦੇ ਹੁੰਦੇ ਨੇ, ਉਹ ਗੱਲਬਾਤ ਆ। ਲੈ ਚਲੋ ਗਿਆਨੀ ਜੀ ਅੰਦਰ ਨੂੰ ਪੁੱਛ ਕੇ, ਤੇ ਅੰਦਰਲੇ ਬੰਨੇ ਚੱਲ ਕੇ ਤੁਹਾਨੂੰ ਇਹਦੀਆਂ ਧਾਰਾਂ ਵੀ ਦਿਖਾ ਦਾਂਗੇ ਮਾਰ ਕੇ।
ਹਾਂ ਲੈ ਚੱਲ ਬਈ।
ਤੇ ਆਰਡਰ ਆ ਗਿਆ ਫੁੱਲ ਠੋਕਮਾ, ਫਿਕਸ ਆਰਡਰ ਬਿਲਕੁਲ ਕਹਿ ਸਕਦੇ ਆਪਾਂ ਇਹਨੂੰ ਵੀ ਫਿਕਸ ਆਰਡਰ ਆ ਗਿਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਤੇ ਥਣ ਲੱਗਿਆ ਕੱਲਾ ਕੱਲਾ ਤੇ ਲੱਗਿਆ ਸੱਜਣੋਂ ਮੁੱਠੀ ਦੀ ਚਵਾਈ ਵਾਲਾ ਲੱਗਿਆ।
ਨਿਖਰ ਮੁੱਠੀ ਵਾਲਾ ਲੱਗਿਆ।
ਇੱਥੋਂ ਦਿਖਾ ਦੇ ਸਮਾਰ ਕੇ ਜਮਾਇਨ,
ਬਿਲਕੁਲ ਬਿਲਕੁਲ ਜਮਾ।
ਇੱਥੋਂ ਦਿਖਾ ਦੇ ਗੈਰੀ ਸਿੰਘ, ਕਾਸਰ ਨਾ ਹੀ ਛੱਡ ਕਿਸੇ ਪੱਖ ਤੋਂ ਅੱਜ। ਜ਼ੋਰ ਤੁਹਾਨੂੰ ਪਤਾ ਸਾਰਾ ਲੱਗਿਆ ਪਿਆ ਚਮਕੌਰ ਕਹਿੰਦਾ ਅੱਜ ਮਾਲ ਲਿਆਉਣ ਤੇ।
ਬਹੁਤ ਯਾਰ ਬਾਈ, ਫਿਰ ਪਾਲਣਾ ਬਹੁਤ ਔਖਾ ਭਰਾ ਮੇਰੇ ਨੂੰ ਕੱਢਣੇ।
ਤੇ ਆਰਡਰ ਵੀ ਐਨ ਪਿਆ ਜਮਾ ਸੁਰਖ ਗੁਲਾਬੀ ਹੈ ਨਾ,
ਗੁਲਾਬੀ ਗੁਲਾਬੀ ਲੇਵਾ ਬਾਹਲਾ ਫਿਕਸ ਆਰਡਰ ਦੀ ਆ, ਜੱਟਾਂ ਤੋਂ ਵੀ ਇੱਥੇ ਤੱਕ ਹੀ ਆ। ਇਹਨੇ ਕਹਾ ਲੱਤ ਮਾਰਨ ਵਾਲੀ ਜਰੀ।
ਤੇ ਬੱਚਾ ਲਾ ਕੇ ਇਹਦੀਆਂ ਹੁਣ ਧਾਰਾਂ ਦਿਖਾ ਦੇ ਮਾਰ ਕੇ, ਹੁਣ ਲੇਟ ਨਾ ਕਰ ਸਿਸਟਮ ਜ਼ਿਆਦੇ ਫਿਰ।
ਧਾਰਾਂ ਵੀ ਦਿਖਾ ਦਈਏ ਬਾਈ ਨੂੰ ਲੇਟ। ਹਾਂ ਇਹ ਬਿਲਕੁਲ ਤੇਰੀ ਜਾਇਜ਼ ਆ ਗੱਲ।
ਹਾਂ, ਛੱਡ ਦੇ, ਛੱਡ ਦੇ, ਤੇਰਾ ਨਾਮ ਗਿਆਨੀ, ਬੱਚੀ ਛੱਡ ਦੇ। ਇਹ ਨਾਲ ਇਹਦੇ ਬੱਚੀ ਆ ਗਈ।
ਤੇ ਇੱਕ ਜੇਬ ਵੀ ਦਿਖਾ ਦੇ, ਜੇਬ ਜ਼ਰੂਰ ਪੈ ਗਈ ਭਰਾ।
ਹਾਂ, ਜੇਰ ਤੇ ਵੀ ਮਾਰਦੇ ਕੈਮਰਾ, ਤੇ ਬਾਕੀ ਤੁਹਾਨੂੰ ਆਪਾਂ ਧਾਰਾਂ ਵੀ ਦਿਖਾ ਦਨੇ ਮਾਰ ਕੇ ਆਉਣੇ ਦੀਆਂ। ਆ ਗਈ ਜੀ, ਘਰ ਦੇ ਬੱਚਾ ਬੰਨੇ ਲੈ, ਬੱਚੀ ਕਰਦੇ ਬੰਨੇ ਦੇ ਧਾਰਾਂ ਦਿਖਾ ਦੇ ਮਾਰ ਕੇ।
ਹਾਂ ਹਾਂ ਵੀਰੇ ਆ ਗਈ, ਲੈ ਪਾਸੇ ਕਰ ਦੇ ਮੇਰਾ।
ਲੈ ਇੱਕ ਵਾਰੀ ਨਾ ਸੱਜਣੋਂ ਤੁਹਾਨੂੰ ਮੈਂ ਥਣ ਥਣੌਟ ਦਿਖਾਣਾ, ਪਸਮੀ ਹੋਈ ਆ ਨਾੜਾਂ ਨੂੜਾ ਆਰਡਰ ਤੇ ਚੈੱਕ ਕਰ ਸਕਦੇ ਹੋ, ਤੇ ਥਣ ਥਣੌਟ ਚੈੱਕ ਕਰ ਸਕਦੇ ਹੋ।
ਦੇਖ ਲੇਵਲ ਦੀ ਬਹੁਤ ਮੁੱਠੀ ਆ ਨਿਖਰਮਾ।
ਕੱਲਾ ਕੱਲਾ ਥਣ ਲੱਗਿਆ ਜਮਾ ਐਨ ਮੁੱਠੀ ਵਾਲਾ। ਧਾਰਾਂ ਦਿਖਾ ਦੇ ਚਮਕੌਰ ਸਿੰਘ ਇਹਦੀਆਂ ਮਾਰ ਕੇ ਹੁਣ। ਤੇ ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ ਬਾਈ ਤੋਂ, ਆਨਲਾਈਨ ਵੀ ਮੰਗਾ ਸਕਦਾ। ਸੈੱਟ ਜੀ ਕਰਕੇ ਖੜਾ ਲਾਂਗਾ ਇਹਨੂੰ, ਭੀੜ ਜੀ ਨਾ ਕਰ ਬਾਈ।
ਖੜੇ ਪਿੱਛੇ ਨੂੰ ਕਰ ਮਾੜਾ ਮਾੜਾ ਪਿੱਛੇ ਨੂੰ।
ਹਾਂ, ਥੋੜੀ ਸੈੱਟ ਜੀ ਕਰਕੇ ਖੜਾ ਦੇ। ਵਾਹ, ਇੱਥੇ ਇੱਥੇ ਦਿਖਾ ਦੇ ਮਾਰ ਕੇ। ਧਾਰਾਂ ਧੂਰਾਂ ਸੱਜਣੋਂ ਚੈੱਕ ਕਰ ਸਕਦੇ ਹੋ। ਅਗਲਿਆਂ ਚੋਂ ਵੀ ਮਾਰ ਦੇ ਬਾਈ,
ਚੋਣ ਦਾ ਬਾਅਦ ਹੋਣ ਲੱਗਿਆ ਬਾਈ ਯਾਰ,
ਅਗਲਿਆਂ ਚੋਂ ਵੀ ਮਾਰ ਦੇ।
ਚੋਂ ਬਾਅਦ ਹੋਣਾ ਚੋਣ ਲੱਗਿਆ।
ਚਵਾਈ ਚਬੂਈ ਹੈਗਾ ਓਕੇ ਦੀ ਰਿਪੋਰਟ ਕੰਮ ਤੇ ਨਾੜਾ ਨੂੜਾ ਲੇਵੇ ਤੇ ਚੈੱਕ ਕਰ ਸਕਦੇ ਹੋ।
ਤੇ ਦੇਖੀ ਆਰਡਰ ਦੇ ਨਾਲ ਨੂੰ ਦੇਖੀ ਭਰਾ, ਮੁੱਠੀ ਵਾਲਾ ਜਮਾ ਲੈ ਲੈ ਦੁਬਾਰੇ ਫੇਰ ਹਾਂ।
ਤੇ ਥਣ ਹੈਗਾ ਮੁੱਠੀ ਵਾਲਾ। ਅਗਲਿਆਂ ਤੋਂ ਕੇਰਾਂ ਹੋਰ ਮਾਰ ਦੇ ਫਿਰ। ਬਸ ਹੁਣ ਭਾਅ ਦੱਸ ਦੇ ਲਾ, ਛੱਡ ਦੇ ਛੱਡ ਦੇ, ਰੇਟ ਦੱਸ ਦੇ ਹੁਣ।
ਮੁੱਲ ਦਾ ਭਰਾ 80 ਕਰਾ ਲਾ, 82 ਕਰਾ ਲਾ, ਮੁੱਲ ਉਨੀ ਥੋੜਾ ਭਰਾ ਮੇਰੇ, 72,000 ਦੀ ਬੱਸੀ ਦੇ ਦਾਂਗੇ ਵੀਰੇ ਇਹਦਾ।
ਕਿੰਨੇ ਦੇ ਦਾਂਗੇ?
72।
ਆਰਡਰ ਦਿਖਾ ਦੇ ਕਰੀ ਇੱਥੋਂ ਸ਼ੁਰੂ ਕਰਕੇ।
ਆਰਡਰ ਦਿਖਾ ਦੇ, ਬਹੁਤ ਚੰਗੀ ਆ ਵੀਰੇ, ਆਰਡਰ ਊਡਰ ਦਾ ਬਹੁਤ ਚੰਗੀ ਆ, ਹੱਦੋਂ ਚ ਵੱਧ ਚੰਗੀ।
ਹਾਂ,
ਦੇਖੀ ਲੈ ਨਾੜਾ ਆਰਡਰ ਤੇ ਦੇਖੀ ਲੈ, ਹੈ ਮਾਰਾ ਜੋਸ ਬੱਸੀ ਨੂੰ ਦੇਖੀ।
ਤੇ ਆਰਡਰ ਆ ਗਿਆ ਜਦੋਂ ਐ ਨੂੰ ਜਾਊਗੀ ਪਿਛਾਲੇ ਬੰਨੇ ਵੀ ਚੈੱਕ ਕਰ ਲਿਓ।
ਹਾਂ
ਆਰਡਰ ਆ ਗਿਆ ਤਾਂ ਬਿਲਕੁਲ ਸੱਜਣੋਂ ਫਿਕਸ ਜੇ ਗੱਲਬਾਤ ਕਰ ਲਈਏ।
ਹਾਂ ਪੂਰਾ ਵਧੀਆ ਜੱਟਾਂ ਤੋਂ ਉੱਪਰ ਉੱਪਰ ਆ ਭਰਾ ਦੇਖੀ ਗੁਲਾਬੀ ਗੁਲਾਬੀ।
ਹਾਂ, ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਰੇਟ ਕੀ ਰਹੂਗਾ ਚਮਕੌਰ ਇਹਦਾ?
ਬਾ 72 ਦੀ ਦੇ ਦਾਂਗੇ ਭਰਾ ਮੇਰਾ, 72,000 ਦੀ,
ਇਹ ਦੇ ਦਾਂਗੇ ਬਾਈ ਕਹਿੰਦਾ 72,000 ਦੀ। ਸੂਆ ਪਹਿਲਾ, ਉਮਰ ਹੈਗੀ ਆ 2.5 ਕੁ ਸਾਲਾਂ ਦੀ।
2.5 ਸਾਲ ਦੀ ਬੱਸੀ ਆ, ਮਗਰ ਵੀ ਬੱਸੀ ਆ ਤੇ ਆਪ ਵੀ ਬੱਸੀ ਆ ਵੀਰੇ।
ਹਾਂ, ਤੇ ਨਾਲ ਵੀ ਇਹਦੇ ਬੱਚੀ ਆ ਗਈ, ਤੇ ਬਾਕੀ ਆਰਡਰ ਕੁਆਲਿਟੀ ਆ ਗਈ ਇਹਦੀ ਬਿਲਕੁਲ ਟੌਪ।
ਟੌਪ ਆਰਡਰ ਕੁਆਲਿਟੀ ਆ ਗਈ ਤੇ ਨਾਲ ਉਹ ਆ ਗਈ ਇਹਦੇ ਬੱਚੀ।
ਬੱਸੀ ਬੱਸੀ ਵੀ ਦਿਖਾ ਦੇ ਦੁਬਾਰੇ ਫੇਰ ਦਿਖਾ ਦੇ ਭਰਾ ਮੇਰਾ।
ਬੱਚੀ ਵੀ ਬਾਈ ਕਹਿੰਦਾ ਕਿਸੇ ਚੰਗੇ ਸੀਮਨ ਦੀ ਆ। ਚਮਕੌਰ
ਚੰਗੇ ਸੀਮਨ ਦੀ ਇੱਕ ਬਈ ਇਹਦੇ ਨਾਲ ਹੋਰ ਦੂਜੀ ਬੱਸੀ ਆਈ ਹੋਈ ਹੈ ਇਹਦੇ ਨਾਲ।
ਵਾਰ-ਵਾਰ ਗੁਜ਼ਾਰਿਸ਼ ਕਰ ਰਿਹਾ ਚਮਕੌਰ, ਕਹਿੰਦਾ ਬੱਚੀ ਤੇ ਮਾਰਦੇ ਕੈਮਰਾ।
ਬੱਸੀ ਚੰਗੇ ਸੀਮਨ ਦੀ ਆ।
ਇਹ ਬੱਚੀ ਤੁਹਾਨੂੰ ਮਿਲੂਗੀ ਸੱਜਣੋ 72 ਦੀ।
72, ਸਰ ਕੁੱਲ 72,000 ਦੀ ਵੀਰੇ।
ਛੋਟ ਛੱਪਾ ਬਾਈ ਕਹਿੰਦਾ ਮਾਨਤਾਨ ਇਹ ਚੋਂ ਕਰ ਦਾਂਗੇ।
ਦੁੱਧ ਮਾਲ ਦੀ ਆਪਣਾ ਬਹੁਤ ਵਧੀਆ ਕੱਢੂਗੀ ਇਹ, 20 ਤੋਂ ਬਾਹਰ ਕੱਢੂ, ਆਪਾਂ ਗਾਰੰਟੀ ਦਾ ਪਰ ਆਪਾਂ ਲੈਂਦੇ ਨਹੀਂ ਕੋਈ ਚੀਜ਼ ਦੀ।
ਠੀਕ ਹੈ।
ਦੁੱਧ ਬੱਸੀ 20 ਤੋਂ ਬਾਹਰ ਕੱਢ ਦੂਗੀ, 22 23।
ਹਾਂ, ਦੁੱਧ ਉਹੀ ਗੱਲ ਆ ਵੀ ਦੁੱਧ ਸੇਵਾ ਦਾ।
ਹਾਂ, ਦੁੱਧ ਸੇਵਾ 22 23 ਕਿਲੋ ਨੂੰ ਕੀ ਬਈ ਮੈਂ ਰੱਖਦਾ ਬੱਸੀ ਨੂੰ, ਦੇਖੀ ਲੈ।
ਹਾਂ, ਆਰਡਰ ਕੁਆਲਿਟੀ ਬਹੁਤ ਬੱਚੀ ਦੀ ਟੌਪ ਆ ਗਈ ਬਿਲਕੁਲ।
ਹਾਂ ਲੈ,
ਤੇ ਹੁਣ ਕਹਿ ਰਹੀ ਐ ਤੇ ਮਾਰ ਦੂਗੀ, ਆਏ ਤੇ ਮਾਰ ਦੂ ਕੈਮਰਾ।
ਇਹ ਦੂਜਾ ਸੂਆ ਬੱਸੀ, ਜਿਵੇਂ ਮਰਜ਼ੀ ਭਰਾ ਮੇਰੇ ਇਹਦੇ ਬਾਅਦ ਦੇਖੀ ਟੱਬ ਲੈ ਲਈ ਫਿਰਦੀ ਆ ਬੱਸੀ।
ਹਾਂ, ਤੋਰ ਦੋ ਜੀ ਖੋਲ ਕੇ।
ਤੋਰ ਦੇ ਮਰਾ।
ਸੂਆ ਇਹਦਾ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੀਰੇ, ਇਹ ਸਿੱਗੀ ਆ ਮੂੰਹ
ਦੰਦਾਂ 'ਚ 6 ਦੰਦ, ਸੂਆ ਦੂਜਾ ਤੇ ਆਰਡਰ ਇਹਦਾ ਆ ਗਿਆ ਫੁੱਲ ਡਬਲ।
ਪੂਰਾ। ਹਾਂ, ਟੱਬ ਜੇ ਡਾਲੇ ਵਾਲੀ ਫਿਰਦੀ ਆ ਬੈੜ, ਉਨੀ ਥੋੜੀ ਇਹਦਾ ਬੱਸੀ ਦੀ ਬਈ ਯਾਰ।
ਜਿੰਨੀ ਕਿਹਦੀ ਤਾਰੀਫ ਕਰਦੀ ਓਨੀ ਕੁ ਥੋੜੀ ਹੈ। ਜਗ੍ਹਾ ਵੀ ਘੱਟ ਰੋਕੂਗੀ ਪਰ ਦੁੱਧ ਦੇ ਉਹੀ ਗੱਲ ਆ ਵੀ ਡਰਮ ਭਰਨਾ।
ਦੁੱਧ ਦੇਊਗੀ ਨਾ ਮਾਲ ਜਿਹਦੇ ਲਈ ਆਪਾਂ ਬਾਈ 23 ਕਿਲੋ ਦੁੱਧ ਗਿਆ, 22 23 ਕਿਲੋ ਪੀਕ ਲੈ ਤੋਂ ਵੀ ਕੱਢੀ ਗਈ ਇਹ।
ਹਾਂਜੀ, ਠੀਕ ਹੈ ਗੱਲ।
ਹਾਂ ਪਹਿਲਣਾ
ਪਹਿਲਣਾ ਤੇ ਇਸ ਵਾਰੀ ਕੱਢ ਸਕਦੇ 26 ਕਿਲੋ ਦੁੱਧ।
ਦੇਖੋ, ਪਰ ਇਹਦੀ ਕੀ ਸੇਵਾ ਤੇ ਡਿਪੈਂਡ ਕਰਦਾ ਬਾਈ, ਇਹ ਪਾ ਲੂ ਹੋਇਆ ਕੱਢ ਲੂਗਾ, ਡਰਾਮੀ ਇੱਕ ਤਰ੍ਹਾਂ ਦਾ ਵੀਰੇ, ਦੁੱਧ ਵਾਲਾ ਡਰਾਮੀ ਆਖੋ ਜਿੱਥੇ ਜਾਤ ਵਾਲੀ ਗਾਣਾ ਪਰ ਐ ਖਾਸੀਅਤ ਹੁੰਦੀ ਵੀਰੇ ਤੇਰਾ ਗੁਰੀ, ਲੱਤ ਲੱਤ ਸੜ ਨਹੀਂ ਮਾਰਦੀ ਹੁੰਦੀ ਇਹ।
ਠੀਕ ਹੈ ਗੱਲ। ਹਾਂ, ਬਾਕੀ ਆਰਡਰ ਤੇ ਨਾੜਾ ਨੂੜਾ ਬਹੁਤ ਤੇ ਆਰਡਰ ਕੁਆਲਿਟੀ ਬਹੁਤ ਹੈ। ਹਾਂਜੀ,
ਦੁੱਧ ਵਾਲੀ ਪੈਪ ਤਾਂ ਦੋਨਾਂ ਪਾਸੇ ਬਹੁਤ ਚੰਗੀ ਲੱਗੀ ਆ ਵੀਰੇ।
ਠੀਕ ਹੈ ਗੱਲ। ਹਾਂ, ਮਾੜੀ ਜਿਹੀ ਕਰੀ ਗਾਹਾਂ ਨੂੰ, ਇਹ ਇੱਥੇ ਰੋਕ ਲੈ, ਇਹ ਇੱਥੇ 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 ਖੜਾ ਲੈ, ਬਸ ਬਸ ਇੱਥੋਂ ਦਿਖਾ ਦੇ ਕਰੀ ਆਰਡਰ ਹੋਇਆ ਅਗਲੇ ਬੰਨੇ।
ਸਾਰਾ ਦਿਖਾ ਦੇ ਭਰਾ ਮੈਂ, ਕਿਸੇ ਰਹਿ ਨਾ ਜਾਵੇ ਕਿਸੇ ਪਾਸੋਂ।
ਤੇ ਮੇਨ ਗੱਲ ਆ ਜਿਹੜੀ ਸੁਭਾਅ ਦੀ ਵੀ ਠੰਡੀ ਸੀਲ ਆ ਗਈ।
ਸੀਲ ਠੰਡੀ ਬਾਹਲੀ ਸੁਭਾਅ ਦੀ ਯਾਰ, ਟੱਬਾ ਹੀ ਲੈ ਟੱਬ ਦਾ ਲਈ ਫਿਰ ਲੈ ਲੇਵੇ ਦਾ ਭਰਾ ਮੇਰਾ ਜੋ ਪਿਓਰ ਦੂਜਾ ਹਲੇ ਗੂੰ 2-4 ਦਿਨ ਬਾਕੀ ਆ ਵੀਰੇ ਇਹਦਾ ਦੋ।
ਤੋਰੀ ਕਹਿੰਦੀ ਲੰਬੀ ਐ ਇਹਨੂੰ। ਹਾਂ, ਸੂਆ ਦੂਜਾ ਬਾਈ, ਕਿੰਨੇ ਕੁ ਦਿਨ ਕੱਢ ਦੂਗੀ? 2-4 ਦਿਨ ਕੱਢ ਦੂਗਾ। ਇੱਥੋਂ ਗਹਿਰੀ ਸਾਰੀ ਦਿਖਾ ਦੀ, ਥੋੜਾ ਹੋ ਜਾ ਹੌਲੀ, ਹੌਲੇ ਕਦਮੀ ਹੋ ਜਾ, ਇੱਥੋਂ ਸਾਰੀ ਦਿਖਾ ਦੇ। ਮੋੜ ਲਓ ਜੀ, ਕਮਾ ਲਓ ਕਮਾ ਲਓ ਕਮਾ ਲਓ ਕਮਾ ਲਓ।
ਹਾਂ ਬਿਲਕੁਲ, ਤੇ ਬੈਡ ਵੀ ਹਾਈਟ ਵਾਲੀ ਕੋਈ ਛੋਟੀ ਨਹੀਂ ਹੈਗੀ ਭਰਾ ਮੇਰਾ,
ਆ ਸੂਆ ਦੂਜਾ, ਕੱਦ ਵਿੱਡ ਵੀ ਚੰਗਾ ਤੇ ਕੁਆਲਿਟੀ ਕਬੂਲਟੀ ਆ ਗਈ ਬਿਲਕੁਲ ਟੌਪਰ। ਇੱਥੋਂ ਦਿਖਾ ਦੀ ਗਹਿਰੀ, ਬੋਚ ਕੇ ਬੋਚ ਕੇ ਹੌਲੀ ਲੈ ਚੱਲ।
ਥੋੜੀ ਜਿਹੀ ਫਿਰ ਥੋੜੀਆਂ ਖੁੱਲੀਆਂ ਹੀ ਨੇ ਬੜਾ ਇਹ ਬਾਈ ਯਾਰ,
ਠੀਕ ਹੈ ਗੱਲ। ਹਾਂ ਚੱਲ ਬਾਈ, ਲੈ ਚੱਲ ਅੰਦਰ ਨੂੰ ਤੇ ਕਈ ਨਾ ਲੈ ਚੱਲ।
ਹੌਲੀ ਹੌਲੀ ਲੈ ਚੱਲ।
ਆਰਡਰ ਆ ਗਿਆ ਫੁੱਲ ਡਬਲ ਬਿੱਗ ਸਾਈਜ਼ ਦੇ ਵਿੱਚ ਆ ਗਿਆ ਤੇ ਥਣ ਆ ਗਿਆ ਮੁੱਠੀ ਵਾਲਾ ਤੇ ਲੱਗਿਆ ਆਇਆ ਜਿੱਦਾਂ ਆਪਾਂ ਕਹਿ ਲਈਏ ਵੀ ਪੀਤੇ ਨਾਲ ਮਿਣ ਕੇ ਲਾਇਆ ਹੁੰਦਾ।
ਹਾਂ ਜਮਾ ਨਾ ਟੁੱਟਵਾ ਨਾ ਬਾ ਫੀਟਿੰਗ ਆ ਲੈ ਬਾ, ਜਿਵੇਂ ਹਲੇ ਦਾ ਭਰੂਗੀ 2-4 ਦਿਨਾਂ ਦੇ ਵਿੱਚ ਗੱਲ ਹੋਰ ਹੀ ਬਣ ਜੂ ਬਾਈ ਯਾਰ। ਤੁਰਨ
ਹਾਂ, ਜਿਹੜੀ ਮਾੜੀ ਮੋਟੀ ਮਾਂਗਰ ਤੁਹਾਨੂੰ ਢਿੱਲ ਟੱਪਾ ਦੀਂਦਾ ਹਲੇ ਐ ਠੋਕ ਕੇ ਖੜ ਜੂਗੀ।
ਹਲੇ ਤਾਂ ਬੋਰਾ ਲਾ ਦੂ ਬਈ ਲੇਵੇ ਦਾ, ਆਹ ਚੀਜ਼ ਜਿਹੜੀ ਹੈਗੀ ਨਾ ਢਿੱਲਾ ਪਾ ਹਨਾ, ਇਹਦਾ ਬੋਰਾ ਲਾ ਦੂ ਲੈ, ਆਹ ਚੀਜ਼ ਲੈ ਲੈ ਖੜ ਗਈ ਉੱਥੇ।
ਹਾਂਜੀ, ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਵੀ ਬੌਲੇ 'ਚ ਗਾਂ ਤੋਂ ਤੁਰਿਆ ਨਹੀਂ ਜਾਣਾ, ਇੰਨੀ ਕੁ ਫਾਜੂ ਲੇਟ ਕੇ ਬੈਠਣ ਵਾਲਾ ਸਿਸਟਮ ਹੋ ਜਾਊਗਾ।
ਹਾਂ ਲੈ
ਲੈ ਚੱਲ ਬਈ ਅੰਦਰ ਨੂੰ।
ਲੈ ਮੌਜ ਨਾਲ ਠੰਡੀ ਸੀਲ ਬਹੁਤ ਸਾਊ ਸੁਭਾਅ ਦੀ ਆ, ਠੰਡਾ।
ਤੇ ਸੁਭਾਅ ਆ ਗਿਆ ਬਿਲਕੁਲ ਠੰਡਾ।
ਹਾਂ ਬਸ 2-4 ਦਿਨ ਲਊ ਬਾਈ ਯਾਰ।
ਦਿਨ ਕਹਿ ਕੇ ਕੱਢ ਸਕਦੇ ਆ, 2-4 ਦਿਨ ਕੱਢ ਸਕਦਾ। ਗੱਡੀ ਗੁੱਡੀ ਚੜ ਕੇ ਤਾਂ ਨਾਲ ਦੀ ਨਾਲ ਸੂ ਸਕਦੀ ਹੈ ਨਾ ਉਹ।
ਹਾਂ ਨਾਲ ਸੂ, ਹਾਂ ਹੁਣ 2-4 ਦਿਨ ਲਊਗੀ ਫਿਰ ਦੋ ਤਿਆਰੀ ਚ ਆ।
ਬਾਕੀ ਹੁਣ ਤਿਆਰੀ ਚ ਆ ਗਾਂ, ਚਾਹੇ ਘੰਟੇ ਨੂੰ ਸੂਪੇ, ਕੋਈ ਦਿੱਕਤ ਨਹੀਂ ਹੈਗੀ।
ਹਾਂ ਦਿੱਕਤ ਨਹੀਂ ਤਾਂ ਉਹ ਲੈ ਜੂ ਬਈ ਫਿਰ ਵੀ 2-4 ਦਿਨ।
ਤੇ ਬਾਕੀ ਤੋਰਾ ਤੁਹਾਨੂੰ ਇਹਦਾ ਦੱਸਦਾ ਵੀ ਪਹਿਲਵਾਨ ਵਾਲਾ ਸਿਸਟਮ ਆ
ਖਾਣ ਪੀਣ ਦੀ ਬੜੀ ਖੁੱਲੀ ਇੱਕ ਸੁਭਾਅ ਠੰਡਾ ਵੀਰੇ ਇਹਦਾ।
ਇਹਦਾ। ਚਮਕੌਰ ਫਿਰ ਹੁਣ ਭਾਅ ਕੀ ਰਹੂਗਾ?
ਭਾ ਰੱਦ ਤਾਂ ਮੇਰਾ ਵੀ 80 82 ਦਾ ਵੇਚਣ ਦਾ ਜੀ ਭਰਾ ਮੇਰਾ, 72 ਦੀ ਚੱਲ ਇਹ ਦੇ ਦਾਂਗੇ ਭਰਾ ਮੇਰਾ, 72 ਦੀ ਵੀ ਦੇ ਦਾਂਗੇ ਇਹ ਵੀ ਜਾ ਕੇ।
ਠੀਕ ਹੈ ਗੱਲ, 72 ਦੀਆਂ ਕਰ ਦਾਂਗੇ ਵੀ। 1,44,000 ਹੋ ਗਿਆ ਦੋਨਾਂ ਦਾ।
ਬਸ ਦੋਨਾਂ ਦੇ 1,44,000, ਜੇ ਕਿਸੇ ਨੂੰ ਦੋਨੇ ਇਕੱਠੀਆਂ ਲੈਣੀਆਂ ਹੋਈਆਂ ਚਾਰ ਹੋਰ ਛੱਡ ਦਾਂਗੇ ਆਪਾਂ, 140 ਉਹ ਲੈ ਲਾਂਗੇ।
ਹਾਂਜੀ, ਹੈ 100 ਮੀਲ ਪਹੁੰਚੇ ਕਰ ਦੂੰਗਾ ਕਹਿੰਦਾ।
ਜਾਂ ਜਿਵੇਂ ਮਰਜ਼ੀ ਕਰਾ, ਜੇ 100 ਮੀਲ ਕਰਾਉਣਾ ਤਾਂ ਉਹ ਕਰਾ ਲੇ।
100 ਮੀਲ ਬਾਈ ਕਹਿੰਦਾ ਪਹੁੰਚ ਹੋ ਜੂ 1,44,000 ਚ ਦੋਨਾਂ ਬੱਚੀਆਂ ਦੀ।
ਹਾਂ
ਨਹੀਂ ਕਹਿੰਦਾ ਜਿਹੜਾ ਸੱਜਣ ਦੋਨੇ ਘਰੇ ਲੈਣ ਆਊਗਾ ਉਹਨੂੰ 4000 ਰੁਪਇਆ ਛੋਟ ਕਰ ਦਾਂਗੇ।
ਕਰੇ। ਹਾਂ ਦੇਖੀ ਤੇ ਥਾਣ ਹੁਣ ਬਹੁਤ ਸੋਹਣਾ ਲੱਗਾ ਸੀ ਗੁਰੀ, ਦੇਖੀ ਲੈ ਥਣ ਮੁੱਠੀ ਆ ਜਮਾ ਲੈ।
ਤੇ ਬਾਕੀ ਹਲੇ ਇਹਦੇ ਬਲ ਢਿੱਲਾ ਜਿਵੇਂ ਬਾਈ ਨੇ ਦੱਸਿਆ ਵੀ ਪਈਆਂ ਵੱਛੀ ਦੇ। ਤੇ ਅਗਲੇ ਬੰਨੇ ਦਿਖਾ ਦੀ ਗਿਆ ਜੀ ਆਰਡਰ, ਇੱਥੋਂ ਅੱਗੇ ਪਿੱਛੇ ਦਾ ਆਰਡਰ ਦਿਖਾ ਦੇ।
ਤੇ ਬੋਰਾ ਦੇਖ ਬਾ ਉਨੀ ਬੈਂਕ ਆ ਉਨੀ ਮੂਰ ਨੂੰ ਆ ਭਰਾ ਬੱਸੀ ਦੇ।
ਕੁਆਲਿਟੀ ਯਾਰ ਹੈਗੀ ਆ ਟੌਪ, ਸੁਪਰ ਕੁਆਲਿਟੀ ਨੂੰ ਆਪਾਂ ਕਹਿ ਸਕਦੇ ਆ।
ਬਿਲਕੁਲ ਹਾਂ ਬਿਲਕੁਲ ਭਰਾ ਮੇਰਾ,
ਰੇਟ ਤੁਹਾਨੂੰ ਜੋੜੇ ਦਾ ਬਾਈ ਨੇ ਕਰਤਾ।
ਬਹੁਤ ਭਰਾ ਮੇਰਾ ਬਹੁਤ ਪਾਲ ਕੇ ਲਿਆ ਭਰਾ, ਮਿਲਦਾ ਘੱਟ ਬਹੁਤ ਨੇ।
ਤੇ ਹੁਣ ਆ ਜਾ ਗਹਿਰੀ ਆ ਬੱਚੀ ਤੇ।
ਤੇ ਆਹ ਬੱਸੀ ਤੇ ਉਹ ਬੱਸੀ ਬਈ ਇਕੱਠੀਆਂ ਇੱਕ ਫਾਰਮ ਚੋਂ ਲਈਆਂ ਨੇ ਮੈਂ ਪਹਿਲਾਂ, ਜਿਹੜੀ ਪਹਿਲੇ ਸੂਪ ਭਲੂਣ ਬੱਸੀ ਆ ਉਹ ਤੇ ਇਕੱਠੀਆਂ ਵੱਲ ਲਈਆਂ ਨੇ ਭਰਾ ਮੇਰਾ।
ਹਾਂਜੀ ਠੀਕ ਹੈ ਗੱਲ,
ਇਹ ਮੂੰਹੋਂ ਦੋ ਦੰਦ ਤੇ ਇੱਕ ਦੰਦ ਸਿੱਟਿਆ ਹੋਇਆ ਜਮਾ ਦੋਂਦੀ ਆ ਪਿਆ, ਉਹ ਦੋਂਦੀ ਉਹ ਤਾਂ ਖੀਰੀ ਮੰਨ ਦੋਂਦੀ ਮੰਨ ਕੇ ਲੈ ਜੇ ਕੋਈ ਬੰਦਾ।
ਠੀਕ ਹੈ ਜੀ।
ਪੰਜ ਸਿੱਟੇ ਹੀ ਆ, 5 ਮਹੀਨੇ ਦੀ ਗੱਭਣ ਚੈੱਕ ਪਾਸ ਆ ਵੀਰੇ।
ਹਜੇ ਸਿੱਟੇ ਹੀ ਆ, ਝੋਲੀ ਝੂਲੀ ਬਹੁਤ ਆ ਥੱਲੇ ਹੋਣੀ ਹੈ ਨਾ।
ਭਲੇ 5 ਮਹੀਨੇ ਦੇ ਲੇਟ ਕੇ ਸੂ ਬੱਸੀ ਭਰਾ ਮੇਰਾ, ਜਿਹਨੇ ਹੁਣ ਲਾ 1.25 ਲੱਖ 1.5 ਲੱਖ ਲਾਉਣਾ, ਜੇ 5-4 ਮਹੀਨੇ ਸਾਂਭ ਉਹਨੂੰ ਇਹਨੂੰ ਬਿਹਤਰ ਰਹੂਗੀ ਵੀਰੇ ਕਿ ਨਹੀਂ ਭਰਾ?
ਠੀਕ ਆ ਗੱਲ। ਹਾਂ, ਬੋਚ ਕੇ ਤੋਰ ਦੂ ਬੱਚੀ ਆ ਥੋੜੀ, ਹਾਂ ਤਾਂ ਕਰਕੇ ਕਰੂਗੀ ਸ਼ਰਾਰਤ।
ਖੁੱਲੀ ਆਈ ਨੇ, ਖੁੱਲੀਆਂ ਹੀ ਨੇ ਇਹ ਤਾਂ ਥੋੜੀਆਂ। ਹਾਂ ਥੋੜਾ ਕਰਦੀ ਸ਼ਰਾਰਤਾਂ ਤਾਂ ਕਰਦੀ ਕਿਹੜਾ ਹੱਦੋਂ ਵੱਲ।
ਸ਼ਕੀਨ ਸ਼ਕੂਨ ਆ ਗਈ ਫੁੱਲ ਤੇ ਜਾਨ ਜੂਨ ਆ ਗਈ ਚ ਸੱਜਣੋਂ ਪੂਰੀ ਫੁੱਲ।
ਤੇ ਹਾਈਟ ਵਾਲੀ ਵੀ ਦੱਸ ਦੇ ਭਰਾ ਮੇਰਾ ਕਿੱਡੀ ਕਾ
ਕੱਦ ਵਿੱਡ ਵੀ ਆ ਗਿਆ ਤੇ ਲੰਬਾਈ ਵੀ ਫੁੱਲ ਆ ਗਈ। ਘੁਮਾ ਲਓ
ਫੁੱਲ ਹਾਂ, ਫੁੱਲ ਸਾਈਜ਼ ਦੇ ਵਿੱਚ ਆ ਗਈ ਵੀਰੇ।
ਇੱਥੋਂ, ਇੱਥੋਂ ਘੁਮਾ ਲੈ, ਇੱਥੋਂ ਘੁਮਾ ਕੇ ਰੋਕ ਲੈ, ਇੱਥੋਂ ਗਹਿਰੀ ਫੇਸ ਕੁਆਲਿਟੀ ਦਿਖਾ ਦੀ ਇਹ ਇੱਥੋਂ ਦਿਖਾ ਦੇ।
ਦਿਖਾ ਦੇ ਮਾੜਾ ਖੜਾ ਲੈ, ਦਿਖਾ ਦੇ ਮਾੜੀ, ਦੇਖ ਦੇਖ ਜਾਤ ਬਹੁਤ ਸੋਹਣੀ ਆ ਬੈਠ ਦੀ ਬੱਸੀ ਦੀ।
ਜਾਤ ਜੂਤ ਆ ਗਈ ਬੱਚੀ ਦੇ ਵਿੱਚ ਫੁੱਲ, ਕੁਆਲਿਟੀ ਕਬੂਲਟੀ ਫੁੱਲ ਆ ਗਈ, ਨਸਲ ਬਹੁਤ ਆ। ਤੇ ਗੱਬਣ ਚਮਕੌਰ ਕਿੰਨੇ ਟਾਈਮ ਦੀ ਇਹ?
5 ਮਹੀਨੇ ਚੈੱਕ ਪਾਸ ਆ, ਆਲਾ ਡਾਕਟਰ ਲੈ ਕੇ ਕਰਾ ਲੈ, ਕੋਈ ਚੱਕਰ ਨਹੀਂ।
5 ਮਹੀਨਿਆਂ ਦੀ।
ਹਾਂ ਜੇ ਫੰਡਰ ਕਹੂ, ਜੇ ਕੋਈ ਫੰਡਰ ਹੋਊ ਤਾਂ ਮੇਰੇ ਪੈਸੇ ਲੱਗਣਗੇ, ਗੱਭਣ ਹੋਊ ਤਾਂ ਅਗਲੇ ਲੱਗਣਗੇ। 5 ਮਹੀਨੇ ਵਿੱਚ ਚੈੱਕ ਪਾਸ ਕੀਤੀ ਹੋਈ ਮੇਰੇ ਤਾਂ ਭਰਾ ਮੇਰਾ, ਚੈੱਕ ਪਾਸ ਆ ਜਮਾ।
5 ਮਹੀਨਿਆਂ ਦੀ ਇਹ ਚੈੱਕ ਪਾਸ ਆ। ਤੇ ਦੰਦ ਇਹਨੇ ਇੱਕ ਸਿੱਟਿਆ, ਇੱਕ ਦੰਦ ਬਾਈ ਕਹਿੰਦਾ ਇਹਨੇ ਸਿੱਟਿਆ।
ਇੱਕ ਸਿੱਟਿਆ ਹੈਗਾ।
ਤੇ ਜਾਤ ਕੁਆਲਿਟੀ ਬਰੀਡ ਤੁਹਾਡੇ ਸਾਹਮਣੇ ਆ, ਪ੍ਰਿੰਟ ਚੈੱਕ ਕਰ ਸਕਦੇ ਹੋ।
ਇਹ 24-25 ਕਿਲੋ ਇਹਨੂੰ ਮੈਂ ਨਹੀਂ ਰੱਖਦਾ ਬੱਸੀ ਨੂੰ ਭਲੂਣ ਨੂੰ ਵੀਰੇ।
ਠੀਕ ਆ ਗੱਲ, ਫਾਰਮ ਚੋਂ ਆਈ ਹੋਈ ਆ।
ਫਾਰਮ ਦੇ ਵਿੱਚੋਂ ਆਈ ਹੋਈ ਆ, ਉਹ ਬੰਦੇ ਨੇ ਬਾਹਰ ਜਾਣਾ ਸੀਗਾ, ਸੀਸੀਆਂ 4 ਪਹਿਲਾਂ ਵੇਚਤੀਆਂ, ਮੈਂ ਲਿਆ ਸੀਗਾ, ਦੋ ਰਹਿੰਦੇ, ਦੋ ਆ ਹੁਣ ਮੈਂ ਫੇਰ ਲਿਆ ਵੀਰੇ।
ਠੀਕ ਆ ਜੀ। ਇਹ ਆ ਗਈ ਫਾਰਮ ਵਾਲੀ ਬੱਚੀ। ਇੱਥੋਂ ਕਹਿੰਦੀ ਉਰਾ ਮੂੰਹ ਕਰਾ ਕੇ ਖੜਾ ਦੇ ਭਾਈ ਇਹ ਬਸ ਇੱਥੇ।
ਮੂੰਹ ਨਾਲ ਦਿਖਾ ਦੇ ਮਾੜਾ ਜਿਹਾ, ਫੇਸ ਕੁਆਲਿਟੀ ਦਾ ਬਹੁਤ ਸੋਹਣੀ ਆ ਵੀਰੇ ਯਾਰ। ਜੇ ਦੰਦ ਕਹੇ ਤਾਂ ਦੰਦ ਵੀ ਦਿਖਾ ਰਹੇ ਆ ਭਰਾ।
ਠੀਕ ਆ ਗੱਲ। ਆ ਦੰਦ ਵੀ ਦਿਖਾ ਦੇ ਗਹਿਰੀ ਨੇੜੇ ਲਾ ਕੇ ਜੇ ਦਿਖਾਉਂਦੀ ਆ ਓਏ।
ਲੈ ਜਮਾ ਪਿਓਰ ਯਾਰ ਬਈ, ਇੱਕ ਦੰਦ ਹੀ ਛਿੱਟਿਆ ਯਾਰ।
ਠੀਕ ਆ ਗੱਲ। ਨਾ ਧੱਕਾ ਨਾ ਕਰ, ਕੋਈ ਗੱਲ ਨਹੀਂ, ਧੱਕਾ ਨਾ ਕਰ। ਕੁਆਲਿਟੀ ਕਬੂਲਟੀ ਹੈਗੀ ਆ ਫੁੱਲ।
ਦੋਂਦੀ ਮੰਨ ਕੇ, ਦੋਂਦੀ ਮੰਨ ਕੇ ਲੈ ਜੇ ਭਰਾ ਮੇਰਾ।
ਆ ਦੋ ਦੰਦ ਮੰਨ ਕੇ ਲੈ ਜੇ।
ਹਾਂ ਹਾਂ ਤੇ ਰੇਟ 52 ਮੰਗਲਾ ਤਾਂ ਵੀ ਥੋੜਾ ਭਰਾ ਮੇਰਾ, ਚੱਲ 45 ਦੀ ਦੇ ਦਾਂਗੇ ਭਰਾ ਮੇਰਾ।
ਇਹਦਾ ਰੇਟ ਕੀ ਰਹੂਗਾ ਬਾਈ? ਬੰਦਾ ਤਾਂ ਫਿਰ ਐਂ ਰਾਜਦਾ ਨਹੀਂ ਹੁੰਦਾ,
ਯਾਰ ਰੱਜ ਦਾ ਤੇ ਬੱਸੀ ਚ ਜਾਊ ਨਾ ਭਰਾ ਮੇਰਾ ਤਾਂ
ਬੰਦੇ ਦੀ ਨੀਤ ਨਹੀਂ ਭਰਦੀ ਹੁੰਦੀ ਜੇ ਬੰਦੇ ਲਵੇ ਕਰੋੜ ਰੁਪਈਆ ਆਏ।
45 ਦੀ ਨਹੀਂ ਉਹ ਤਾਂ ਗੱਲ ਠੀਕ ਆ, 45 ਦਾ ਕੋਈ ਮਹਿਣਾ ਜਾਂਦਾ ਬਈ, 45,000 ਚ ਤਿਆਰ ਵੀ ਨਹੀਂ ਹੁੰਦੀ ਬੱਸੀ ਯਾਰ ਬਈ।
ਹਾਂ, ਇਹ ਬੱਚੀ ਬਾਈ ਕਹਿੰਦਾ ਦੇ ਦਾਂਗੇ 45, ਕਿਉਂਕਿ ਜੇ ਗੱਲ ਕਰ ਲਏ ਯਾਰ 30 35 40 ਦੀਆਂ ਆਮ ਖਾਲੀ ਬੱਚੀਆਂ ਵਿਕਦੀਆਂ।
45,000 ਦੀ ਵਿਕਦੇ ਚੈੱਕ ਪਾਸ ਦੇ ਵਿੱਚ ਹੁੰਦੀ ਆ ਤੇ ਫੇਸ ਕੁਆਲਿਟੀ ਕਾਹਨੂੰ ਪੁੱਛਦਾ ਬਾਈ ਯਾਰ। ਲੈ ਚਾਰ ਹੀ ਤੇ ਕੋਈ ਸਾਂਗ ਵੀ ਨਹੀਂ ਦਿਖਾ ਦੇ ਭਰਾ।
ਹਾਂ, ਥਾਣੇ ਦੇ ਸਿੰਗਲ ਚਾਰ ਨੇ, ਕੋਈ ਫਰਕ ਠੀਕ ਹੈ ਗੱਲ। ਨਹੀਂ ਕੋਈ ਗੱਲ ਨਹੀਂ ਵੀ ਉੱਦਾਂ ਆਪਾਂ ਨੇ ਪੁੱਛ ਲਿਆ, ਕੋਈ ਸੱਜਣਾ ਆਪਣੇ ਦਾ ਦੇਖ ਲੂਗਾ, ਕਿਉਂਕਿ ਇਹਨਾਂ 'ਚ ਇਹੀ ਦਿੱਕਤ ਆ ਨਹੀਂ ਹੁੰਦਾ ਕਈ ਵਾਰੀ ਥਣ ਫਾਲਤੂ ਹੁੰਦਾ ਕੋਈ।
ਹਾਂ ਹਾਂ ਲੈ ਲੈ ਦੇਖ ਲੈ, ਦੇਖ ਲੈ
ਸਿੰਗਲ ਚਾਰ ਨੇ ਤੇ ਗੱਦੀ ਵਧੀਆ ਪੱਟੀ ਆਉਂਦੀ ਹੈ ਤੇ ਗੱਬਣੇ ਹੈਗੀ ਆ ਸੱਜਣੋਂ 5 ਮਹੀਨਿਆਂ ਦੇ ਏੜ ਗੇੜ।
ਲੈ ਦਿਖਾ ਦੇ।
ਹਾਂ, ਸਿੰਗਲ ਚਾਰ ਹੀ ਨੇ
ਚਾਰ ਹੀ ਨੇ, ਕੋਈ ਸਾਂਗ ਨਹੀਂ ਸੱਪਾ ਨਹੀਂ ਵੀਰੇ ਯਾਰ।
ਤੇ ਥਣ ਵੀ ਸੋਹਣਾ ਬਣਾਊਗੀ ਬੱਚੀ ਇਹ।
ਬਾਹ ਸੋਹਣਾ ਬਣਾਓ ਵੀਰੇ, ਠੰਡੀ ਦੇਖੀ ਜੇ ਜਾਤ ਵਾਲੀ ਵੜਦਾ ਤਾਂ ਫਿਰ ਆਹੀ ਤਾਂ ਹੁੰਦਾ ਫਰਕ ਹੁੰਦਾ ਵੀਰੇ।
ਹਾਂ, ਇਹ ਦੇਵਾਂਗੇ 45 ਦੀ।
45 ਦੀ ਦੇ ਦਾਂਗੇ ਭਰਾ ਮੇਰੇ।
ਨੰਬਰ ਬੋਲ ਦਿਓ ਜੀ।
ਨੰਬਰ 9779475644 ਵੀਰੇ।
ਆ ਨੰਬਰ ਸੱਜਣੋਂ ਬਾਈ ਦਾ ਵੀਡੀਓ ਦੇ ਵਿੱਚ ਲਾ ਦੂੰਗਾ। ਇਹਨਾਂ ਤਿੰਨਾਂ ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਚਮਕੌਰ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।